ਸੋ ਹਾਂਜੀ ਬੱਚਿਓ, ਅੱਜ ਸਾਡਾ ਬੈਗਲੈਸ ਡੇ ਸੀ, ਠੀਕ ਹੈ। ਸੋ ਇਹਦੇ ਵਿੱਚ ਅਸੀਂ ਤੁਹਾਨੂੰ ਕੁਝ ਪੰਜਾਬੀ ਤੇ ਹਿੰਦੀ ਦੀਆਂ ਬੁਝਾਰਤਾਂ ਪੁੱਛਣ ਜਾ ਰਹੇ ਹਾਂ। ਸੋ ਪਹਿਲਾਂ ਪੰਜਾਬੀ ਦੀ ਪੁੱਛੀ ਜਾਏਗੀ, ਫਿਰ ਹਿੰਦੀ ਦੀ ਬੁਝਾਰਤ ਮੈਡਮ ਪੁੱਛਣਗੇ, ਤੁਸੀਂ ਉਹਦੇ ਆਨਸਰ ਦੇਣੇ ਆ। ਪਹਿਲਾਂ ਬੁਝਾਰਤ ਨੂੰ ਧਿਆਨ ਨਾਲ ਸੁਣਨਾ ਹੈ, ਠੀਕ ਹੈ। ਪਹਿਲੀ ਬੁਝਾਰਤ ਹੈ, ਬਾਹਰੋਂ ਆਏ ਦੋ ਮਲੰਗ, ਹਰੀਆਂ ਟੋਪੀਆਂ ਨੀਲੇ ਰੰਗ। ਵੈਰੀ ਗੁੱਡ, ਕਲੈਪਿੰਗ ਕਰ ਲਿਓ ਆਪਣੇ ਲਈ।
लाल गाय लकड़ी खाए, पानी पिए मर जाए।
Very good. ਮੈਂ ਹਰੀ ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਖਾ ਲੈ। ਵੈਰੀ ਗੁੱਡ, ਬਹੁਤ ਇੰਟੈਲੀਜੈਂਟ ਬੱਚੇ, ਵੈਰੀ ਗੁੱਡ।
गोल है पर गेंद नहीं, पूंछ है पर पशु नहीं, पूंछ पकड़कर खेलें बच्चे, फिर भी मेरे आंसू नहीं।
Very good,
ਤਿੰਨ ਚਾਰ ਤਿੰਨ ਹੋ ਗਏ ਸਾਡੇ।
ਹਾਂ, ਬਹੁਤ ਵਧੀਆ ਆਨਸਰ। ਹਾਂਜੀ, ਬਾਹਰੋਂ ਆਇਆ ਬਾਬਾ ਲੋਧੀ, ਛੇ ਟੰਗਾ ਇੱਕ ਬੋਦੀ। ਬਾਹਰੋਂ ਆਇਆ ਬਾਬਾ ਲੋਧੀ, ਛੇ ਟੰਗਾ ਇੱਕ ਬੋਦੀ। ਹੈਂਡ ਰੇਜ਼ ਕਰਿਓ, ਕਿਹਨੂੰ ਆਂਦਾ?
ਮੱਕੜੀ।
ਨਹੀਂ।
ਹੱਥ। ਕੀੜੀ। ਕੀੜੀ।
ਬਾਹਰੋਂ ਆਇਆ ਬਾਬਾ ਲੋਧੀ, ਛੇ ਟੰਗਾ ਇੱਕ ਬੋਦੀ।
ਕੀੜੀ।
ਨੋ ਨੋ, ਨਹੀਂ ਨਹੀਂ। ਪਹਿਲੇ ਦੋ ਤਿੰਨ ਆਨਸਰ ਤੁਸੀਂ ਬਹੁਤ ਸੋਹਣੇ ਦਿੱਤੇ, ਜਲਦੀ ਜਲਦੀ। ਦੇਖੋ ਕੀ ਹੋਏਗਾ ਇਹਦਾ ਆਨਸਰ, ਸੋਚੋ, ਇੱਕ ਮਿੰਟ ਹੈ ਤੁਹਾਡੇ ਕੋਲ। ਨਹੀਂ, ਹਾਰ ਗਏ?
ਨਹੀਂ ਜੀ। ਗਾਜਰ।
ਦੱਸੋ, ਉਹਦੀਆਂ ਛੇ ਟੰਗਾਂ ਥੋੜੀ ਹੁੰਦੀਆਂ। ਆਨਸਰ ਹੈ, ਸਿਮਰਨ ਨੇ ਉਦੋਂ ਬਣਾ ਕੇ ਲਿਆਂਦੀ ਸੀ ਵੇਸਟ ਮਟੀਰੀਅਲ, ਤੱਕੜੀ।
ਤਕੜੀ।
ਕੀ ਆਨਸਰ ਹੈ? Yes, very good. ਸੁੱਖ ਸੁੱਖ ਇੱਕ ਦੋ ਪੁੱਛ ਲੈਂਦੇ ਆ, ਪੁੱਛੋ ਤੁਸੀਂ।
ਸਾਡੇ ਪੰਜ ਹੋ ਗਏ ਜੀ। ਥੋੜੀ ਜ਼ੀਰੋ ਹੀ ਆ।
ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਨਜ਼ਰ।
Yes, very good.
ਛੇ ਇੱਕ ਪੰਜ ਇੱਕ ਸੱਤ।
हरी थी मन भरी थी, लाल मोती जड़े थी, राजा जी के बाग में दुशाला ओढ़े खड़ी।
Very good. Next, ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ।
ਦੋ ਪੰਜ ਆ।
ਨਿੱਕੀ ਜਿਹੀ ਹੱਟੀ
ਮੂਲੀ। ਮੂਲੀ।
ਵਿੱਚ ਗੁਲਾਬੋ ਜੱਟੀ।
ਨਿੱਕੀ ਨਿੱਕੀ ਜਿਹੀ ਹੱਟੀ।
ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ। ਥੋੜਾ ਜਿਹਾ ਉੱਥੇ ਪਹੁੰਚੇ ਤਾਂ ਹੈ, ਪਰ ਐਗਜ਼ੈਕਟ ਆਨਸਰ ਨਹੀਂ ਤੁਸੀਂ ਦੇ ਰਹੇ।
ਗੁਲਾਬ ਦਾ ਫੁੱਲ।
ਗੁਲਾਬ ਦਾ ਫੁੱਲ ਨਹੀਂ, ਨੋ।
ਗਲਾਸ। ਗੱਡੀ। ਦੰਦ।
ਯੈਸ ਯੈਸ, ਨਹੀਂ ਨਹੀਂ, ਕਿਸੇ ਹੋਰ ਨੇ ਆਨਸਰ ਦਿੱਤਾ। ਜੀਭ, ਵੈਰੀ ਗੁੱਡ। ਨਿੱਕੀ ਜਿਹੀ ਹੱਟੀ ਆ, ਵਿੱਚ ਉਹਦੇ ਪਿੰਕ ਕਲਰ ਦੀ, ਗੁਲਾਬੀ ਰੰਗ ਦੀ ਕੌਣ ਬੈਠੀ ਆ? ਜੱਟੀ ਆ। ਵੈਰੀ ਗੁੱਡ, ਇੱਕ ਵਾਰ ਆਪਣੇ ਲਈ ਕਲੈਪਿੰਗ ਕਰ ਲਿਓ। ਓਕੇ, ਬਸ।